ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਬਹੁਤ ਹੀ ਵੱਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਹਾਜ਼ਰੀ ਲਵਾ ਰਹੇ ਹੋ, ਗੁਰਬਾਣੀ ਪੜ੍ਹ ਰਹੇ ਹੋ, ਸੁਣ ਰਹੇ ਹੋ, ਆਪਣੇ ਜੀਵਨ ਨੂੰ ਸਫਲ ਕਰ ਰਹੇ ਹੋ। ਅੰਮ੍ਰਿਤ ਵੇਲੇ ਤੋਂ ਸ੍ਰੀ ਜਪਜੀ ਸਾਹਿਬ, ਸ੍ਰੀ ਸੁਖਮਨੀ ਸਾਹਿਬ ਦੇ ਪਾਠ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਕੀਤੇ ਹਨ। ਇਸ ਪਾਠ ਦਾ ਫਲ ਭਾਵ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ। ਅੱਜ ਦੇ ਜੋ ਪਾਠ ਹੋਏ ਹਨ, ਸ੍ਰੀ ਰਾਜਕੁਮਾਰ ਜੀ ਖੁਰਾਣਾ, ਖੁਰਾਣਾ ਪਰਿਵਾਰ ਵੱਲੋਂ ਅੱਜ ਪਾਠ ਹੋਏ ਹਨ। ਉਹਨਾਂ ਦੇ ਸੁਪੁੱਤਰ ਅਨੁਰਾਗ ਖੁਰਾਣਾ, ਇਸ ਪਰਿਵਾਰ ਵੱਲੋਂ ਪਾਠ ਹੋਏ ਹਨ। ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਸਾਰੀ ਹੀ ਸੰਗਤ ਵੱਲੋਂ ਗੁਰੂ ਚਰਨਾਂ ਵਿੱਚ ਕਿ ਖੁਰਾਣਾ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ, ਉਹਨਾਂ ਦੇ ਪੁੱਤਰ ਜੋ ਅਨੁਰਾਗ ਖੁਰਾਣਾ ਹੈ ਉਹਨਾਂ ਨੂੰ ਤੰਦਰੁਸਤੀ ਬਖਸ਼ਿਸ਼ ਕਰਨਾ, ਘਰ ਵਿੱਚ ਸੁੱਖ ਸ਼ਾਂਤੀ, ਪ੍ਰੇਮ ਪਿਆਰ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਕਿਸੇ ਵੀ ਧਰਮ ਗ੍ਰੰਥ ਦੀ ਪਵਿੱਤਰ ਰਚਨਾ ਦੇ ਭਾਵ ਅਰਥਾਂ ਨੂੰ ਸੰਗਤ ਵਿੱਚ ਜਾਂ ਲੁਕਾਈ ਵਿੱਚ ਪੇਸ਼ ਕਰਨਾ ਉਸ ਨੂੰ ਵਿਆਖਿਆਕਾਰੀ ਮੰਨਿਆ ਜਾਂਦਾ। ਵਿਆਖਿਆਕਾਰੀ ਜਾਂ ਕਥਾਵਾਚਕ ਦਾ ਉਦੇਸ਼ ਇਹੀ ਹੁੰਦਾ ਹੈ ਕਿ ਕਿਸੇ ਵੀ ਰਚਨਾ ਦੇ ਅੰਦਰੀ ਵੀ ਡੂੰਘੀ ਜਾਣਕਾਰੀ ਭਾਵ ਡੂੰਘੇ ਅਰਥਾਂ ਨੂੰ ਸੌਖੇ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਜਗਿਆਸੂਆਂ ਦੇ ਸਾਹਮਣੇ ਪੇਸ਼ ਕਰਨਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਵਿਆਖਿਆ ਦਾ ਕਥਾ ਰਾਹੀਂ ਰਚਨਾ ਦੇ ਅਰਥਾਂ ਤੱਕ ਪਹੁੰਚਣਾ ਕੋਈ ਆਸਾਨ ਕਾਰਜ ਨਹੀਂ ਹੈ, ਕਿਉਂਕਿ ਬਹੁਤ ਸਾਰੇ ਵਿਦਵਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਦੇ ਹਨ। ਬਹੁਤ ਸਾਰੇ ਵਿਦਵਾਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੀ ਵਿਆਖਿਆ ਆਪਣੇ ਆਪਣੇ ਸ਼ਬਦਾਂ ਵਿੱਚ ਲਿਖੀ ਹੈ, ਪਰ ਉਸ ਡੂੰਘਾਈ ਤੱਕ ਕੋਈ ਵੀ ਵਿਦਵਾਨ ਨਹੀਂ ਪਹੁੰਚ ਸਕਿਆ ਜਿਸ ਡੂੰਘਾਈ ਵਿੱਚ ਸਾਡੇ ਗੁਰੂ ਸਾਹਿਬ ਨੇ ਗੁਰਬਾਣੀ ਦੀ ਰਚਨਾ ਕੀਤੀ। ਇਸ ਤਲ ਤੇ ਅੱਜ ਸਾਡੀ ਆਮ ਜੀਵਾਂ ਦੀ ਪਹੁੰਚ ਨਹੀਂ ਹੈ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ੁੱਧ ਕਥਾ ਕਰ ਸਕੀਏ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਕੁਝ ਸ਼ਬਦ ਆਪ ਨਾਲ ਸਾਂਝੇ ਕੀਤੇ ਜਾਂਦੇ ਹਨ, ਵਿਦਵਾਨਾਂ ਦੇ ਕਹੇ ਹੋਏ ਸ਼ਬਦ। ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਵਿਆਖਿਆ ਭਾਵ ਕਥਾ ਰਾਹੀਂ ਰਚਨਾ ਦੇ ਅਰਥਾਂ ਭਾਵ ਤੱਕ ਪਹੁੰਚਣਾ ਕੋਈ ਆਸਾਨ ਕਾਰਜ ਨਹੀਂ ਹੈ, ਕਿਉਂਕਿ ਧਰਮ ਗ੍ਰੰਥ ਇੱਕ ਡੂੰਘੀ ਅਧਿਆਤਮਕਤਾ ਵਿੱਚੋਂ ਆਇਆ ਹੋਣ ਕਰਕੇ ਉਹਦਾ ਸੰਬੰਧ ਨਿਰੋਲ ਪ੍ਰਬੋਧਕ ਹੁੰਦਾ ਹੈ।
ਜਦੋਂ ਉਸ ਕਥਨ ਉਸ ਕਥਨ ਤੋਂ ਪਰੇ ਪਰਮਾਤਮਾ ਨੂੰ ਬਿਆਨਣ ਦਾ ਯਤਨ ਭਾਸ਼ਾ ਦੁਆਰਾ, ਇਸ ਜ਼ਬਾਨ ਦੁਆਰਾ ਕੀਤਾ ਜਾਂਦਾ ਹੈ ਨਾ, ਤਾਂ ਰਹੱਸ ਨੂੰ ਪੂਰੀ ਤਰ੍ਹਾਂ ਨਹੀਂ ਸਮਝਿਆ ਜਾ ਸਕਦਾ। ਜਦੋਂ ਗੁਰੂ ਨਾਨਕ ਸਾਹਿਬ ਜੀ ਪ੍ਰਚਾਰ ਫੇਰੀਆਂ ਤੋਂ ਬਾਅਦ ਕਰਤਾਰਪੁਰ ਵਿਖੇ ਆਏ ਨਾ, ਉਹਨਾਂ ਸ਼ਬਦ ਦੀ ਕਥਾ ਤੇ ਵਿਆਖਿਆ ਦਾ ਪੱਧਤੀ ਦਾ ਆਰੰਭ ਉੱਥੇ ਹੀ ਕਰ ਦਿੱਤਾ ਸੀ। ਦਸ ਪੁੱਛ ਆਖਿਆ ਸੀ ਸਿੱਖਾਂ ਨੇ, ਗੁਰੂ ਕੇ ਜਿਹੜੇ ਰੋਜ਼ ਨਿਤਨੇਮੀ ਸਨ, ਗੁਰੂ ਨਾਨਕ ਸਾਹਿਬ ਦੀ ਕਥਾ ਕਰਤਾਰਪੁਰ ਸੁਣਦੇ ਸਨ, ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਇੰਨੇ ਡੂੰਘੇ ਜੋ ਸ਼ਬਦ ਤੁਸੀਂ ਪੜ੍ਹਦੇ ਹੋ, ਸਾਨੂੰ ਇਹਦੇ ਭਾਵ ਅਰਥਾਂ ਦਾ ਨਹੀਂ ਪਤਾ ਲੱਗਦਾ, ਸਾਨੂੰ ਇਹਦੀ ਵਿਆਖਿਆ ਕਰਕੇ ਵੀ ਦੱਸਿਆ ਕਰੋ। ਫਿਰ ਗੁਰੂ ਨਾਨਕ ਸਾਹਿਬ ਨੇ ਆਪ ਹੀ ਕਥਾ ਦੀ ਵਿਆਖਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੀ ਵਿਆਖਿਆ ਕਰਤਾਰਪੁਰ ਵਿਖੇ ਹੀ ਪ੍ਰਾਰੰਭ ਕਰ ਦਿੱਤੀ ਸੀ ਤੇ ਸੰਗਤ ਨੂੰ ਵੀ ਉਪਦੇਸ਼ ਕਰ ਦਿੱਤਾ ਸੀ ਕਿ ਜਿੱਥੇ ਵੀ ਗੁਰੂ ਦੇ ਸਿੱਖ ਹੋਣ, ਗੁਰਬਾਣੀ ਨੂੰ ਵਿਆਖਿਆ ਸਹਿਤ ਪੜ੍ਹਿਆ ਕਰਿਆ। ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੂੰ ਪੜ੍ਹਨਾ, ਸੁਣਨਾ ਹੈ, ਉਹਦੇ ਭਾਵ ਅਰਥਾਂ ਨੂੰ ਸਮਝਣਾ ਹੈ, ਉਸ ਅਨੁਸਾਰ ਜੀਵਨ ਬਤੀਤ ਕਰਨਾ ਹੈ। ਅਤੇ ਗੁਰੂ ਰੂਪ ਪਿਆਰੀ ਸਾਧ ਜ਼ਿੰਦਗੀ ਦੇ ਮਕਸਦ ਨੂੰ ਹਾਸਲ ਕਰਨ ਦੇ ਲਈ ਇੱਕ ਬਹੁਤ ਹੀ ਆਸਾਨ ਤਰੀਕਾ ਗੁਰੂ ਸਾਹਿਬ ਨੇ ਜਪਜੀ ਸਾਹਿਬ ਦੀ ਬਾਣੀ ਅੰਦਰ ਬਿਆਨ ਕਰ ਦਿੱਤਾ ਹੈ, ਜਿਸ ਨੂੰ ਅਪਣਾ ਕੇ ਹਰ ਜਾਤ, ਹਰ ਮਜ਼ਹਬ, ਹਰ ਨਸਲ, ਹਰ ਕੁਲ ਮਨੁੱਖ ਉੱਚੀ ਅਵਸਥਾ ਤੇ ਪਹੁੰਚ ਸਕਦਾ ਹੈ। ਇੱਥੇ ਜਾਤ ਦਾ ਕੋਈ ਸਵਾਲ ਨਹੀਂ, ਜਿਹੜਾ ਗੁਰਬਾਣੀ ਨੂੰ ਪੜ੍ਹੇਗਾ ਉਹ ਭਵਸਾਗਰ ਤੋਂ ਪਾਰ ਹੋ ਜਾਏ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਸ ਸਚਾਈ ਦੇ ਨਾਲ ਹੀ ਗੁਰੂ ਨਾਨਕ ਸਾਹਿਬ ਨੇ ਧਰਤ ਲਕਾਈ ਨੂੰ ਸੋਧਿਆ ਹੈ, ਸੱਚ ਦਾ ਹੀ ਉਪਦੇਸ਼ ਦਿੱਤਾ ਹੈ। ਗੁਰੂ ਸਾਹਿਬ ਨੇ ਮੂਲ ਮੰਤਰ ਦਾ ਸਾਰ ਜਪਜੀ ਸਾਹਿਬ ਵਿੱਚ ਲਿਖ ਦਿੱਤਾ ਹੈ ਤੇ ਜਪਜੀ ਸਾਹਿਬ ਦਾ ਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖ ਦਿੱਤਾ। ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਮੂਲ ਮੰਤਰ ਤੇ ਹੀ ਆਧਾਰਿਤ ਹੈ। ਅੱਜ ਦੇ ਸਮੇਂ ਵਿੱਚ ਸਮੁੱਚੀ ਮਨੁੱਖਤਾ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਦੇ ਮਹਾਨ ਫਲਸਫੇ ਤੋਂ ਜਾਣੂ ਹੋ ਕੇ ਮਨੁੱਖੀ ਜ਼ਿੰਦਗੀਆਂ ਦੇ ਅੰਦਰੋਂ ਇਨਸਾਨੀਅਤ ਦੀ ਲੋੜ ਨੂੰ ਪ੍ਰਚੰਡ ਕਰਕੇ ਪੂਰੇ ਬ੍ਰਹਿਮੰਡ ਵਿੱਚ ਗੁਰੂ ਨਾਨਕ ਸਾਹਿਬ ਉਪਦੇਸ਼ ਨੂੰ ਪਹੁੰਚਾਉਣ ਦੀ ਸਖਤ ਲੋੜ ਹੈ। ਅਸੀਂ ਸਾਰੇ ਆਪਣੀ ਆਪਣੀ ਸਮਰੱਥਾ ਅਨੁਸਾਰ ਆਪ ਗੁਰਬਾਣੀ ਪੜ੍ਹੀਏ, ਸਿੱਖੀਏ ਅਤੇ ਆਪਣੇ ਸੰਗੀ ਸਾਥੀਆਂ ਨੂੰ ਸ਼ੁੱਧ ਗੁਰਬਾਣੀ ਪੜ੍ਹਨ ਦੀ ਜਾਂਚ ਦੱਸੀਏ। ਜਿੱਥੇ ਕੋਈ ਕਈ ਵਾਰੀ ਕੋਈ ਉੱਕ ਜਾਂਦਾ ਹੈ ਨਾ, ਉਹਦੇ ਵਿੱਚ ਠੇਠੋ ਦਾ ਮਖੌਲ ਨਹੀਂ ਉਡਾਉਣਾ, ਹਾਸਾ ਨਹੀਂ ਕਰਨਾ, ਸਗੋਂ ਉਹਨੂੰ ਦੁਬਾਰਾ ਤੁਕ ਪੜ੍ਹ ਦੇਣੀ ਹੈ ਤਾਂ ਜੋ ਉਸ ਨੂੰ ਵੀ ਸੋਝੀ ਆ ਜਾਵੇ ਕਿ ਸਹੀ ਤੁਕ ਦਾ ਉਚਾਰਨ ਇਸ ਤਰ੍ਹਾਂ ਕਰਨਾ ਹੈ। ਇਸ ਲਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਉਹ ਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਹੀ ਸਖਤ ਮਿਹਨਤ ਕਰਕੇ ਬੜੇ ਵਿਖੜੇ ਪੈਂਦਿਆਂ ਤੇ ਸਫ਼ਰ ਤੈਅ ਕਰਕੇ ਸੱਚ ਸ਼ਬਦ ਨਾਲ, ਸ਼ਬਦ ਸੱਚ ਅਕਾਲ ਪੁਰਖ ਪਰਮਾਤਮਾ ਜੋ ਉਹਨਾਂ ਨੂੰ ਪ੍ਰਾਪਤ ਸੀ ਨਾ, ਉਸ ਸੱਚ ਸ਼ਬਦ ਨਾਲ ਹੀ ਸੰਸਾਰ ਨੂੰ ਨਿਕਾਲਣ ਦੀ ਥਾਂ ਤੇ ਸੁਧਾਰਨ ਦਾ ਯਤਨ ਕੀਤਾ।
ਗੁਰੂ ਸਾਹਿਬ ਨੇ ਮਨੁੱਖ ਦੀਆਂ ਸਮੱਸਿਆਵਾਂ ਨੂੰ ਸਮਝਿਆ ਸੀ, ਉਹਨਾਂ ਨੂੰ ਨਿਵਾਰਨ ਦਾ ਯਤਨ ਕੀਤਾ ਹੈ। ਗੁਰੂ ਮਿਸ਼ਨ ਸੁੱਚੀ ਕਿਰਤ ਦਾ ਸਤਿਕਾਰ ਕਰਨਾ ਹੈ, ਮਾਨਵਤਾ ਨਾਲ ਪਿਆਰ ਕਰਨਾ ਹੈ, ਕੁਰੀਤੀਆਂ ਦੇ ਸੁਧਾਰ ਦਾ ਇਕਰਾਰ ਕਰਨਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਜੋ ਬਾਦਸ਼ਾਹ ਸੀ ਨਾ, ਬਾਦਸ਼ਾਹ ਵੱਲੋਂ ਰੱਬ ਨੂੰ ਥਾਪਿਆ ਮੰਨਿਆ ਜਾਂਦਾ ਸੀ ਕਿ ਜੋ ਬਾਦਸ਼ਾਹ ਹੈ ਨਾ, ਉਹ ਰੱਬ ਨੇ ਘੱਲਿਆ। ਇਤਨਾ ਉੱਚਾ ਸਤਿਕਾਰ ਸੀ, ਪਰਜਾ ਉਹਦਾ ਹਰ ਹੁਕਮ ਮੰਨਦੀ ਸੀ। ਅਬੁਲ ਫਜ਼ਲ ਅਨੁਸਾਰ ਬਾਦਸ਼ਾਹ ਰੱਬ ਵੱਲੋਂ ਨਿਕਲਿਆ ਪ੍ਰਕਾਸ਼ ਤੇ ਸੂਰਜ ਦੀ ਕਿਰਨ ਸੀ। ਉਸ ਵਿੱਚ ਸਧਾਰਨ ਮਨੁੱਖ ਨਾਲੋਂ ਹਜ਼ਾਰਾਂ ਗੁਣਾ ਵੱਧ ਗੁਣ ਹੁੰਦੇ। ਰਾਜੇ ਅੰਦਰ ਫਰਜ਼ਾਂ ਦਾ ਅਹਿਸਾਸ, ਹੌਸਲਾ, ਦਇਆ, ਮਨੁੱਖਾਂ ਨਾਲ ਸਮਾਨ ਵਿਹਾਰ ਦਾ ਵਿਸ਼ੇਸ਼ ਗੁਣ ਹੋਣਾ ਚਾਹੀਦਾ। ਪਰ ਗੁਰੂ ਨਾਨਕ ਸਾਹਿਬ ਨੇ ਕਿਹਾ, ਗੁਰੂ ਨਾਨਕ ਸਾਹਿਬ ਨੇ ਕਿਹਾ ਹੈ ਕਿ ਬਾਦਸ਼ਾਹ ਨੂੰ ਰੱਬ ਵੱਲੋਂ ਲੋਕਾਂ ਤੇ ਰਾਜ ਕਰਨ ਲਈ ਥਾਪਿਆ ਕੋਈ ਵਿਸ਼ੇਸ਼ ਮਨੁੱਖ ਨਹੀਂ ਮੰਨਦੇ। ਗੁਰੂ ਨਾਨਕ ਸਾਹਿਬ ਜੀ ਦੇ ਅਨੁਸਾਰ ਹਰ ਮਨੁੱਖ ਅੰਦਰ ਰੱਬੀ ਜੋਤ ਦਾ ਵਿਕਾਸ ਹੈ, ਭਾਵੇਂ ਉਹ ਰਾਜਾ ਹੈ ਭਾਵੇਂ ਪਰਜਾ। ਗੁਰੂ ਨਾਨਕ ਸਾਹਿਬ ਦੇ ਕੋਲ ਰਾਣਾ ਰੰਕ ਬਰਾਬਰੀ ਪੈਰੀ ਪਵਨਾ ਜਗ ਵਰਤਾਇਆ। ਰਾਜਾ ਤੇ ਰੰਕ ਬਰਾਬਰੀ ਦਾ ਸੰਦੇਸ਼ ਦਿੱਤਾ ਹੈ ਗੁਰੂ ਨਾਨਕ ਸਾਹਿਬ ਜੀ ਨੇ। ਧਰਮ ਦੇ ਚਿੰਨ੍ਹ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਪਹਿਰਾਵਾ, ਰਸਮਾਂ, ਰਾਜਨੀਤਿਕ ਅਹੁਦੇ ਕੋਈ ਵੀ ਮਹੱਤਵ ਨਹੀਂ ਰੱਖਦੇ। ਕੱਪੜੇ ਕਿਸ ਮਰਜ਼ੀ ਕਿਸਮ ਦੇ ਪਾ ਲੈ, ਭਗਵੇ ਪਾ ਲੈ, ਚਿੱਟੇ ਪਾ ਲੈ, ਨੀਲੇ ਪਾ ਲੈ, ਭਾਵੇਂ। ਸੱਚ ਨੂੰ ਵਰਤ ਨਾਲ, ਸੰਤੋਖ ਨੂੰ ਤੀਰਥ ਤੇ ਗਿਆਨ ਨੂੰ ਤੇ ਧਿਆਨ ਨੂੰ ਇਸ਼ਨਾਨ, ਦਇਆ ਨੂੰ ਦੇਵਤਾ ਤੇ ਖਿਮਾ ਕਰਨ ਦੀ ਮਾਲਾ ਜਪ। ਸੱਚੋ ਉਰੇ ਸਭ ਕੋ ਉੱਪਰ ਸੱਚ ਆਚਾਰ। ਸੱਚਾ ਆਚਾਰ ਤੇ ਸੱਚਾ ਵਿਹਾਰ ਰੱਖ ਸੰਸਾਰ ਦੇ ਵਿੱਚ। ਜਿਹੜਾ ਮਨੁੱਖ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿੱਚ, ਵਿੱਚ ਆ ਕੇ ਦੁਸ਼ਕਰਮ ਨਹੀਂ ਨਾ ਕਰਦਾ, ਉਹਨੂੰ ਗੁਰੂ ਨਾਨਕ ਸਾਹਿਬ ਨੇ ਸੂਰਬੀਰ ਕਿਹਾ ਹੈ, ਯੋਧਾ ਕਿਹਾ। ਜਾ ਕੋ ਹਰ ਰੰਗ ਲਾਗੋ ਇਸ ਜਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਨੇ ਸਗਲ ਵਸਤਾ ਕੇ, ਜਾ ਕਾ ਸਤਿਗੁਰ ਪੂਰਾ। ਉਹ ਸੂਰਮਾ ਹੈ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਦੇ ਚਰਨਾਂ ਵਿੱਚ ਆ ਕੇ ਉਹਦਾ ਨਾਮ ਜਪਦਾ ਹੈ, ਨਿਤਨੇਮ ਕਰਦਾ ਹੈ। ਉਸ ਤੋਂ ਵੱਧ ਸੂਰਮਾ ਕੋਈ ਨਹੀਂ ਹੋ ਸਕਦਾ ਗੁਰੂ ਨਾਨਕ ਦੀਆਂ ਨਜ਼ਰਾਂ ਵਿੱਚ। ਜਿਸ ਮਨੁੱਖ ਨੂੰ ਸਤਿਗੁਰ ਨੇ ਸਦਾ ਸਥਿਰ ਪ੍ਰਭੂ ਦਾ ਨਾਮ ਜਪਣ ਦੀ ਬਖਸ਼ਿਸ਼ ਕਰ ਦਿੱਤੀ ਹੈ, ਉਹਦਾ ਮਨ ਪਰਮਾਤਮਾ ਦੇ ਨਾਮ ਵਿੱਚ ਪਰੋਇਆ ਰਹਿੰਦਾ। ਸ਼ਬਦ ਦੀ ਕਮਾਈ ਦਾ ਸਦਕਾ ਹੀ ਉਹ ਪਰ ਉਪਕਾਰ ਦਾ ਉਮਾਹ ਬਣਿਆ ਰਹਿੰਦਾ ਹੈ। ਫਿਰ ਸਿਮਰਨ ਦੀ ਬਰਕਤ ਨਾਲ ਉਹਦੇ ਵਿੱਚ ਸਰਬੱਤ ਦੇ ਭਲੇ ਦੀ ਲੋਚਾ ਬਣੀ ਰਹਿੰਦੀ ਹੈ ਕਿ ਮੇਰੇ ਹੱਥੋਂ ਕਦੇ ਕੋਈ ਮਾੜਾ ਕੰਮ ਨਾ ਕਿਤੇ ਹੋ ਜਾਵੇ। ਦੁੱਖਾਂ ਤੇ ਸੁੱਖਾਂ ਦੀ ਘੁੰਮਣ ਘੇਰੀ ਵਿੱਚ ਫਸਿਆ ਸਰੀਰਕ ਤੇ ਮਾਨਸਿਕ ਤੌਰ ਤੇ ਮਨੁੱਖ ਪੀੜਤ ਹੀ ਹੈ, ਪਰ ਜਦੋਂ ਸਿਮਰਨ ਕਰਦਾ ਹੈ ਨਾ, ਇਹਨੂੰ ਦੁੱਖ ਸੁੱਖ ਸਮ ਕਰਕੇ ਜਾਂਦਾ ਹੈ।
ਗੁਰੂ ਅਰਜਨ ਸਾਹਿਬ ਜੀ ਦੇਖੋ, ਕਦੇ ਉਹਨਾਂ ਤੇ ਚੌਰ ਝੱਲਦੇ ਪਏ ਨੇ, ਗੱਦੀ ਤੇ ਬਿਰਾਜਮਾਨ ਨੇ, ਤੇ ਕਦੇ ਤੱਤੀ ਸੀਸ ਤੇ ਸਰਦੀ ਬਲਦੀ ਰੇਤਾ ਪਈ ਜਾ ਰਹੀ ਹੈ, ਤੱਤੀ ਲੋਹ ਤੇ ਬੈਠੇ ਹਨ, ਥੱਲੇ ਅੱਗ ਬਾਲੀ ਜਾ ਰਹੀ ਹੈ। ਦੁੱਖ ਤੇ ਸੁੱਖ ਨੂੰ ਸਮ ਕਰਕੇ ਜਾਣਨਾ ਗੁਰੂ ਨਾਨਕ ਸਾਡੇ ਗੁਰੂ ਸਾਹਿਬ ਦਾ ਉਪਦੇਸ਼ ਹੈ। ਉਹ ਵੀ ਉਹਦੇ ਭਾਣੇ ਅਨੁਸਾਰ ਰਹਿਣਾ ਹੈ। ਦੁੱਖ ਆ ਗਿਆ ਹੈ ਤਾਂ ਵੀ, ਸੁੱਖ ਆ ਗਿਆ ਤਾਂ ਵੀ, ਸੁੱਖ ਵਿੱਚ ਬਹੁਤੇ ਖੀਵੇ ਨਹੀਂ ਹੋਣਾ ਤੇ ਦੁੱਖ ਵਿੱਚ ਬਹੁਤੇ ਦੁਖੀ ਨਹੀਂ ਹੋਣਾ। ਇਸ ਲਈ ਸਮਤੋਲ ਆਪਣੀ ਜ਼ਿੰਦਗੀ ਨੂੰ ਰੱਖਣਾ ਹੈ। ਸੁੱਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਵਿਚਾਰ ਕੀਤਿਆਂ ਇੰਜ ਲੱਗਦਾ ਹੈ ਕਿ ਸਭ ਕੁਝ ਮਨੁੱਖੀ ਚੇਤਨਾ ਦੇ ਪ੍ਰਭਾਵ ਕਾਰਨ ਹੀ ਹੈ। ਮਨੁੱਖੀ ਚੇਤਨਾ ਜਦੋਂ ਦੁੱਖ ਕਬੂਲਦੀ ਨਾ, ਉਹਦੇ ਪ੍ਰਭਾਵ ਹੇਠ ਮਨੁੱਖੀ ਮਨ ਵੀ ਫਿਰ ਦੁਖੀ ਹੁੰਦਾ। ਜਦੋਂ ਮਨੁੱਖੀ ਚੇਤਨ ਸੁੱਖ ਦਾ ਅਨੁਭਵ ਕਰਦੀ ਨਾ, ਤਾਂ ਅਨੁਕੂਲ ਉਹਦਾ ਮਨ ਵੀ ਫਿਰ ਸੁਖੀ ਹੁੰਦਾ। ਮਨੁੱਖੀ ਚੇਤਨਾ ਦੇ ਦੋ ਭਾਗ ਨੇ, ਇੱਕ ਭਾਗ ਹੈ ਝੁਕਾਓ ਤੇ ਦੂਸਰਾ ਭਾਗ ਹੈ ਸੁਭਾਅ। ਮਨੁੱਖੀ ਚੇਤਨਾ ਜਿਹੜੀ ਨਾ ਦਾ ਪਹਿਲਾ ਭਾਗ ਹੈ ਝੁਕਾਓ, ਜੋ ਸਦਾ ਸਰੀਰ ਵੱਲ ਸਾਡਾ ਰਹਿੰਦਾ ਹੈ। ਇਸ ਦੇ ਪ੍ਰਭਾਵ ਵਿੱਚ ਮਨ ਹਮੇਸ਼ਾ ਈਰਖਾ, ਦਵੈਤ, ਨਿੰਦਿਆ ਨਿੰਦਿਆ ਚੁਗਲੀਆਂ ਵਿੱਚ ਹੀ ਕੁੜਦਾ ਰਹਿੰਦਾ ਹੈ, ਕਲਪਦਾ ਰਹਿੰਦਾ ਹੈ, ਸਰੀਰ ਨੂੰ ਸਵਾਰਨ ਤੇ ਲੱਗਾ ਰਹਿੰਦਾ, ਮਨ ਨੂੰ ਨਹੀਂ ਸਵਾਰਦਾ। ਅਸੀਂ ਸਾਰੇ ਆਪਣੇ ਜ਼ੋਰ ਸਰੀਰ ਨੂੰ ਸਵਾਰਨ ਤੇ ਹੀ ਲਾ ਦਿੰਦੇ ਹਾਂ। ਸਦਾ ਇਸੇ ਤੌਖਲੇ ਵਿੱਚ ਰਹਿੰਦੇ ਹਾਂ ਕਿ ਮਤਾ ਮੇਰੇ ਸਰੀਰ ਨੂੰ ਕੁਝ ਨਾ ਹੋ ਜਾਵੇ। ਚੇਤਨਾ ਦਾ ਦੂਜਾ ਭਾਗ ਹੈ ਸੁਭਾਅ। ਚੇਤਨਾ ਦੇ ਇਸੇ ਭਾਗ ਹੇਠ ਇਹ ਸਦਾ ਸਰੀਰ ਲਈ ਜਾਂ ਸਰੀਰ ਨਾਲ ਜੁੜੇ ਸੁੱਖ ਸਾਧਨਾਂ ਲਈ ਯਤਨਸ਼ੀਲ ਰਹਿੰਦਾ ਹੈ। ਮਾਇਆ ਮੰਡਲ ਦੀਆਂ ਦਸੇ ਦਿਸ਼ਾਵਾਂ ਵਿੱਚ ਉੱਡਦਾ ਫਿਰਦਾ ਹੈ। ਵੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ। ਇਸੇ ਭੁਲੇਖੇ ਵਿੱਚ ਇਹ ਪਸਾਰਾ ਪਸਾਰਨ ਵਾਲਾ ਮਨੁੱਖ ਇਹ ਕਹਿੰਦਾ ਹੈ, ਸੁਣੀਦਾ ਹੈ ਕਿ ਵੇਖੋ ਮੇਰੇ ਮਿੱਤਰ, ਮੇਰੇ ਸਾਥੀ, ਮੇਰੇ ਮਿੱਤਰ ਨੇ, ਮੇਰੇ ਸਾਥੀ ਨੇ, ਮੇਰੇ ਸੰਬੰਧੀ ਨੇ, ਮੇਰੇ ਧੀਆਂ ਪੁੱਤਰ ਨੇ, ਇਹ ਦੌਲਤ ਧਨ, ਇਹ ਸਾਰੇ ਮੇਰੇ ਖੰਭ ਹਨ। ਆਮ ਤੌਰ ਤੇ ਕਿਹਾ ਕਹਿੰਦੇ ਨਾ, ਮੇਰੇ ਪੁੱਤਰ ਧੀਆਂ ਮੇਰੇ ਖੰਭ ਨੇ। ਪਰ ਸਾਹਿਬ ਕਹਿੰਦੇ ਹਨ, ਹੇ ਜੀਵ, ਇਹਨਾਂ ਖੰਭਾਂ ਨਾਲ ਤਾਂ ਤੂੰ ਹੋਰ ਔਖਾ ਹੋਵੇਂਗਾ। ਇਹ ਤਾਂ ਪਹਿਲਾਂ ਹੀ ਭਾਰ ਨੇ, ਇਹਨਾਂ ਨਾਲ ਕਿਵੇਂ ਉੱਡੇਗਾ? ਇਹਨਾਂ ਪੁੱਤਰ ਧੀਆਂ ਰੂਪੀ ਖੰਭਾਂ ਦੇ ਆਸਰੇ ਮਾਇਆ ਮੰਡਲ ਦੀ ਕੈਦ ਤੋਂ ਤੂੰ ਕਦੇ ਆਜ਼ਾਦ ਨਹੀਂ ਹੋ ਸਕਦਾ। ਇਹ ਖੰਭ ਉੱਡਣ ਵਾਲੇ ਨਹੀਂ, ਇਹ ਤਾਂ ਡੋਬਣ ਵਾਲੇ ਨੇ, ਇਹ ਮਾਇਆ ਦਾ ਰੂਪ ਨੇ। ਗੁਰੂ ਸਾਹਿਬ ਜੀ ਸੋਝੀ ਦੇ ਰਹੇ ਹਨ, ਹੇ ਮਨੁੱਖ, ਜੇ ਤੂੰ ਖਪਨ ਤੇ ਖਿਝਣ ਤੋਂ ਮੁਕਤ ਹੋਣਾ ਚਾਹੁੰਦਾ ਏ, ਜੇ ਤੂੰ ਸੱਚਮੁੱਚ ਉਸ ਆਤਮਾ ਦਾ ਪਰਮਾਤਮਾ ਨਾਲ ਮਿਲਾਪ ਕਰਨਾ ਚਾਹੁੰਦਾ ਏ, ਤਾਂ ਤੈਨੂੰ ਇਸ ਕੈਦ ਵਿੱਚੋਂ ਆਜ਼ਾਦ ਹੋਣਾ ਪਏਗਾ। ਗੁਰੂ ਜੀ ਫਿਰ ਜੁਗਤ ਦੱਸਦੇ ਨੇ, ਨਿਕਸਰੇ ਪੰਖੀ ਸਿਮਰ ਹਰ ਪਾਂਖ, ਮਿਲ ਸਾਧੂ ਸ਼ਰਨ ਗਹੁ ਪੂਰਨ ਰਾਮ ਰਤਨ ਹੀਰੇ ਸੰਗ ਰਾਖ। ਗੁਰੂ ਦੀ ਸੰਗਤ ਜਾ ਕੇ ਸਿਮਰਨ ਦੇ ਖੰਭ ਲਾ ਲੈ।
ਗੁਰੂ ਸਾਹਿਬ ਜੀ ਦਰਸਾ ਰਹੇ ਨੇ, ਇਸ ਸ਼ਬਦ ਰਾਹੀਂ ਪੰਚਮ ਪਾਤਸ਼ਾਹ ਜੀ ਸਮਝਾ ਰਹੇ ਹਨ ਕਿ ਪ੍ਰਭੂ ਦੇ ਸਿਮਰਨ ਦੇ ਖੰਭ ਲਾ ਲੈ। ਨਿਕਸਰੇ ਪੰਖੀ ਸਿਮਰ ਹਰ ਪਾਂਖ, ਸਿਮਰ ਹਰ ਪਾਂਖ ਦੇ ਖੰਭ ਕਿਵੇਂ ਲੱਗਣਗੇ? ਗੁਰੂ ਸਾਹਿਬ ਜੀ ਨੇ ਦਰਸਾਇਆ, ਇਹ ਖੰਭ ਕਿਤੋਂ ਮੁੱਲ ਨਹੀਂ ਮਿਲਦੇ। ਤੇਰੀ ਅਵਸਥਾ, ਤੇਰੀ ਲੋਚਾ ਹੋਵੇਗੀ, ਖੰਭ ਵਿਕਾਂਦੜੇ ਹੋਣ, ਜੇ ਵਿਕਦੇ ਹੋਣ ਤਾਂ ਮੁੱਲ ਲੈ ਕੇ ਲੈ ਲਈਏ। ਮੈਂ ਆਪਣਾ ਸਭ ਕੁਝ ਤਨ ਮਨ ਲਾ ਕੇ ਮੁੱਲ ਲੈ ਲਵਾਂ, ਪਰ ਗੁਰੂ ਸਾਹਿਬ ਜੀ ਕਹਿ ਰਹੇ ਨੇ ਖੰਭ ਇਹ ਮੁੱਲ ਨਹੀਂ ਵਿਕਦੇ। ਖੰਭ ਵਿਕਾਂਦੜੇ ਜੇ ਲਹਾਂ ਕਿੰਨਾ ਸਾਵੀਂ ਤੋਲ, ਤਨ ਜੜਾਈ ਆਪਣੀ ਲਹਾਂ ਸੋ ਸੱਜਣ ਟੋਲ। ਕਿਰਪਾ ਕਰਕੇ ਦੱਸੋ ਕਿ ਕਿਵੇਂ ਮਿਲਣਗੇ? ਤਾਂ ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਮਿਲ ਸਾਧੂ ਸਰਨ ਗਹੋ ਪੂਰਨ ਰਾਮ ਰਤਨ ਹੀਰੇ ਸੰਗ ਰਾਖ। ਭਾਵ ਗੁਰੂ ਦੀ ਸੰਗਤ ਚ ਆ ਕੇ, ਪੂਰੇ ਗੁਰੂ ਦੀ ਸ਼ਰਨ ਵਿੱਚ ਆ ਕੇ, ਇੰਜ ਗੁਰੂ ਦੀ ਦੀਖਿਆ ਰਾਹੀਂ ਸਿਮਰਨ ਦੇ ਖੰਭ ਤੈਨੂੰ ਲੱਗ ਜਾਣਗੇ। ਉਹਨਾਂ ਖੰਭਾਂ ਦੇ ਆਸਰੇ ਫਿਰ ਤੂੰ ਉੱਡੇਂਗਾ। ਗੁਰੂ ਸਾਹਿਬ ਤੋਂ ਪ੍ਰਾਪਤ ਰਤਨ ਆਪਣੇ ਹਿਰਦੇ ਵਿੱਚ ਟਿਕਾ ਕੇ ਰੱਖ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਮੇਰਾ ਕਹਿਣਾ ਮੰਨ, ਜਿਵੇਂ ਜਿਵੇਂ ਸਿਮਰਨ ਕਰੇਗਾ ਨਾ, ਜਿਵੇਂ ਜਿਵੇਂ ਸਿਮਰਨ ਦੇ ਖੰਭ ਮਾਰੇਗਾ, ਤਿਵੇਂ ਤਿਵੇਂ ਉਡਾਰੀ ਤੇਰੀ ਹੋਰ ਉੱਚੀ ਹੁੰਦੀ ਜਾਵੇਗੀ, ਤੇ ਜਿਵੇਂ ਜਿਵੇਂ ਤੇਰਾ ਸਿਮਰਨ ਵਧੇਗਾ, ਤੇਰੀ ਉਡਾਰੀ ਹੋਰ ਉੱਚੀ ਹੁੰਦੀ ਜਾਵੇਗੀ। ਭਰਮ ਕੀ ਕੂਈ ਭਾਵ ਭਰਮ ਦੇ ਖੂਹ ਵਿੱਚੋਂ ਬਾਹਰ ਆ ਜਾਵੇਗਾ। ਭਰਮ ਕੀ ਕੂਈ ਤ੍ਰਿਸ਼ਨਾ ਰਸ ਪੰਕਜ ਅਰ ਤੀਖਨ ਮੋਹ ਕੀ ਫਾਸ, ਕਾਟਨ ਹਾਰ ਜਗਤ ਗੁਰੂ ਗੋਬਿੰਦ ਚਰਨ ਕਮਲ ਤਾਂ ਕੇ ਕਰੋ ਨਿਵਾਸ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਸ ਲਈ ਗੁਰੂ ਸਾਹਿਬ ਨੇ ਸਾਨੂੰ ਹਰ ਵਿਸ਼ੇ ਤੇ ਸਿਮਰਨ ਨਾਲ, ਬਰਕਤ ਨਾਲ ਜੁੜਨ ਦੀ ਹੀ, ਗੁਰੂ ਸੀ ਗੁਰਬਾਣੀ ਨਾਲ ਜੁੜਨ ਦੀ ਹੀ ਸੋਝੀ ਦਿੱਤੀ ਹੈ ਕਿ ਸਿਮਰਨ ਤੋਂ ਉੱਪਰ ਕੋਈ ਵੀ ਹੋਰ ਚੀਜ਼ ਨਹੀਂ। ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਇਸ ਲਈ ਆਪ ਬਹੁਤ ਹੀ ਵੱਡ ਭਾਗੇ ਹੋ, ਗੁਰੂ ਦੇ ਚਰਨਾਂ ਵਿੱਚ ਆ ਕੇ ਅੰਮ੍ਰਿਤ ਵੇਲੇ ਤੋਂ ਬੈਠੇ ਹੋ, ਗੁਰੂ ਕੀ ਸੰਗਤ ਕਰ ਰਹੇ ਹੋ, ਇਕਾਗਰਚਿਤ ਹੋ ਕੇ ਸੁਣ ਰਹੇ ਹੋ, ਪੜ੍ਹ ਰਹੇ ਹੋ। ਅਕਾਲ ਪੁਰਖ ਪਰਮਾਤਮਾ ਸਾਰੇ ਹੀ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਸਿਮਰੋ ਜਾਸ ਬਸੰਬਰ ਏਕੈ, ਨਾਮ ਜਪਤ ਅਗਨਤ ਅਨੇਕੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਰੇ ਸੁੱਖ ਸਿਮਰਨ ਵਿੱਚ ਹਨ। ਇਸ ਲਈ ਜਿਤਨਾ ਵੀ ਸਮਾਂ ਤੈਨੂੰ ਮਿਲੇ, ਉਸ ਪ੍ਰਭੂ ਭਗਤੀ ਵਿੱਚ ਵੱਧ ਤੋਂ ਵੱਧ ਆਪਣਾ ਜੀਵਨ ਗੁਜ਼ਾਰ ਲੈ। ਜੀਵਨ ਬਹੁਤ ਹੀ ਛੋਟਾ ਹੈ, ਇਹ ਨਹੀਂ ਪਤਾ ਕਿ ਕਿਸ ਕਿ ਕਦੋਂ ਇਹ ਜੀਵਨ ਦੀ ਬਾਜੀ ਅਸੀਂ ਹਾਰ ਜਾਈਏ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਉਹ ਧੰਨ ਹੈ ਜੋ ਤੇਰੇ ਨਾਲ ਜਾਣਾ ਹੈ। ਅੰਤ ਕਾਲ ਸੰਗੀ ਨਹੀਂ ਕੋ, ਇਹ ਅਚਰਜ ਹੈ ਰੀਤ। ਮਨ ਮੂਰਖ ਅਜੂ ਨ ਸਮਝਤ, ਸਿੱਖ ਦੇ ਹਾਰਿਓ ਨੀਤ।
ਨਾਨਕ ਭਵਜਲ ਪਾਰ ਪਰੇ ਜੋ ਗਾਵੇ ਪ੍ਰਭ ਕੇ ਗੀਤ। ਜਿਹੜਾ ਪ੍ਰਭੂ ਦੇ ਗੀਤ ਗਾਉਂਦਾ ਹੈ, ਪ੍ਰਭੂ ਦਾ ਸਿਮਰਨ ਕਰਦਾ ਹੈ, ਉਹਦਾ ਪਾਰ ਉਤਾਰਾ ਹੋ ਜਾਵੇਗਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਪਰਿਵਾਰ ਵੱਲੋਂ ਚਾਹ ਦੇ ਲੰਗਰ ਚੱਲਦੇ ਹਨ, ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਦਾਸ ਕੋਲੋਂ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ, ਗੁਰੂ ਕੀ ਸੰਗਤ ਖਿਮਾ ਕਰਨ ਯੋਗ ਹੈ ਜੀ, ਖਿਮਾ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।